ਹਾਂਜੀ ਮੇਰਾ ਵੀਰ, ਅੱਜ ਚੈੱਕ ਕਰਾਉਣੇ ਤੁਹਾਨੂੰ ਆਪਾਂ Eastman ਦਾ ਬੈਟਰਾ ਆਪਾਂ ਆਪਣੇ ਘਰ ਵਾਸਤੇ ਲੈ ਕੇ ਆਏ ਆ, ਤੇ ਇਹਦੀ ਆਪਾਂ ਖਾਸੀਅਤ ਦੱਸਣੀ ਵੀ ਤੁਹਾਨੂੰ ਹੋਰ ਬਾਕੀ ਬੈਟਰੀਆਂ ਨਾਲੋਂ ਖਰੀਦਣ 'ਚ ਇਹਦੇ 'ਚ ਕੀ ਫਾਇਦਾ, ਕੀ ਇਹਦਾ ਬੈਨੀਫਿਟ ਆ। ਕਿਉਂਕਿ ਪਹਿਲਾਂ ਆਪਣੇ ਜਿਹੜਾ ਟੋਟਲੀ ਸੈਟਅਪ ਉਹ ਮੈਕਰੋਟੈਕ ਦਾ ਲੱਗਿਆ ਬਾਈ, ਤੇ ਉਹਨੇ ਬਹੁਤ ਵਧੀਆ ਟਾਈਮ ਕੱਢਿਆ ਮੈਕਰੋਟੈਕ ਨੇ ਵੀ ਆਪਣੇ। ਤਕਰੀਬਨ ਦੋ ਹਜ਼ਾਰ ਗਿਆਰਾਂ ਦਾ ਪੂਰਾ ਸੈਟਅਪ ਵਿੱਚੇ ਇਨਵਰਟਰ ਵਿੱਚੇ ਬੈਟਰਾ ਲੱਗਿਆ ਸੀ, ਤੇ ਦੋ ਹਜ਼ਾਰ ਪੱਚੀ ਚੱਲਦਾ ਦੇਖ ਲਓ, ਤੇ ਆਪਣੇ ਜਿਹੜੇ ਤੇਰਾਂ ਚੌਦਾਂ ਸਾਲ ਆਰਾਮ ਨਾਲ ਕੱਢ ਗਿਆ। ਤੇ ਬਾਕੀ ਹੁਣ ਇਹ ਹੈਗਾ ਸੱਠ ਮੰਥ ਵਾਲਾ, ਤੇ ਛੱਤੀ ਮੰਥ ਦੀ ਇਹਦੇ 'ਚ ਰਿਪਲੇਸਮੈਂਟ ਆ। ਛੱਤੀ ਮਹੀਨੇ ਦੇ ਵਿੱਚ ਜੇ ਕੋਈ ਵੀ ਦਿੱਕਤ ਆਉਂਦੀ ਆ ਤਾਂ ਕੰਪਨੀ ਪੂਰਾ ਬੈਟਰਾ ਰਿਪਲੇਸ ਕਰਕੇ ਦਊਗੀ, ਤੇ ਜਿਹੜੇ ਅਗਲੇ ਚੌਵੀ ਮਹੀਨੇ, ਅਗਲੇ ਦੋ ਸਾਲ ਹੈ, ਉਹਦੇ ਵਿੱਚ ਜਿਹੜਾ ਮਤਲਬ ਕਿ ਸੱਤਰ ਤੀਹ ਵਾਲਾ ਹਿਸਾਬ ਹੋ ਜਾਂਦਾ ਵੀ ਜੇ ਤੁਹਾਡੇ ਬੈਟਰੀ 'ਚ ਕੋਈ ਵੀ ਦਿੱਕਤ ਆਉਂਦੀ ਆ ਤਾਂ ਤੀਹ ਪਰਸੈਂਟ ਜਿਹੜਾ ਮਤਲਬ ਕਿ ਤੁਸੀਂ ਦੇਣਾ ਤੇ ਸੱਤਰ ਪਰਸੈਂਟ ਜਿਹੜਾ ਕੰਪਨੀ ਨੇ ਬੈਟਰਾ ਕੱਟ ਕੇ ਆਪਣੇ ਕੋਲੋਂ ਤੁਸੀਂ ਤੀਹ ਪਰਸੈਂਟ ਜਿਹੜੇ ਪੈਸੇ ਦੇਣੇ ਆ। ਤੇ ਹੁਣ ਜਿਹੜੀ ਦੂਜੀ ਗੱਲ ਇਹ ਹੈ ਵੀ ਜਦੋਂ ਆਪਣੇ ਮੈਕਰੋਟੈਕ ਨੇ ਇੰਨਾ ਟਾਈਮ ਕੱਢਿਆ, ਆਪਾਂ ਹੁਣ Eastman ਹੀ ਕਿਉਂ ਸਿਲੈਕਟ ਕਰਿਆ? Eastman select ਕਰਨ ਦਾ ਸਭ ਤੋਂ ਪਹਿਲਾ ਰੀਜ਼ਨ ਤਾਂ ਬਾਈ ਇਹ ਹੈ ਵੀ ਆਪਾਂ ਦੋ ਤਿੰਨ ਲਾਗੇ ਸ਼ਹਿਰਾਂ 'ਚ ਪੁੱਛਿਆ, ਆਪਾਂ ਨੂੰ ਮੈਕਰੋਟੈਕ ਮਿਲਿਆ ਨਹੀਂ ਹੈਗਾ। ਉਹਦੀ ਜਿਹੜੀ ਸਰਵਿਸ ਆ ਹੁਣ ਜਦੋਂ ਪਹਿਲਾਂ ਬੈਟਰ ਲਾਈ ਉਹਦੇ ਮੁਕਾਬਲੇ ਹੁਣ ਸਰਵਿਸ ਬਹੁਤ ਜ਼ਿਆਦਾ ਡਾਊਨ ਆ। ਇੱਕ ਤਾਂ ਕਿਸੇ ਦੇ ਕੋਲ ਏਜੰਸੀ ਨਹੀਂ ਹੈਗੀ ਨੇੜੇ ਤੇੜੇ ਸਾਡੇ, ਤੇ ਦੂਜਾ ਜਦੋਂ ਆਪਾਂ ਹੁਣ ਟੌਪ ਪੰਜ ਬੈਟਰੇ ਦੇਖੇ ਵੀ ਜਿਨ੍ਹਾਂ 'ਚੋਂ ਸਾਰਿਆਂ ਦੇ ਬੈਸਟ ਕਿਹੜਾ ਚੱਲ ਰਿਹਾ, ਅੱਜ ਦੀ ਡੇਟ ਦੇ ਵਿੱਚ Eastman ਸਭ ਤੋਂ ਉੱਤੇ ਚੱਲ ਰਿਹਾ, ਕਿਉਂਕਿ ਭਾਰਤ ਦੀ ਇੱਕੋ ਇੱਕ ਕੰਪਨੀ Eastman ਹੈ ਜਿਹਨੇ ਹਾਲੇ ਤੱਕ ਚਾਰ ਸੌ ਏ ਐਚ ਦਾ ਬੈਟਰਾ ਬਣਾਇਆ। ਨਹੀਂ ਹੋਰ ਕਿਸੇ ਵੀ ਕੰਪਨੀ ਦਾ ਚਾਰ ਸੌ ਏ ਐਚ ਦਾ ਬੈਟਰਾ ਹਾਲੇ ਤੱਕ ਮਾਰਕੀਟ ਦੇ ਵਿੱਚ ਨਹੀਂ ਹੈਗਾ, ਸਿਰਫ ਇੱਕ Eastman ਦਾ ਹੀ ਜਿਹੜਾ ਚਾਰ ਸੌ ਏ ਐਚ ਦਾ ਬੈਟਰਾ ਹੈਗਾ। ਜੇ ਆਪਾਂ ਇਹਦਾ ਛੋਟਾ ਮੰਨ ਲਓ ਡੇਢ ਸੌ ਏ ਐਚ ਜਾਂ ਦੋ ਸੌ ਏ ਐਚ ਦਾ ਵੀ ਬੈਟਰਾ ਲੈਂਦੇ ਹਾਂ ਤਾਂ ਉਹ ਵੀ ਜਿਹੜੇ ਦੂਜਿਆਂ ਦੇ ਮੁਕਾਬਲੇ ਉਹਦਾ weight ਹੈ ਆਮ ਬੈਟਰੀਆਂ ਨਾਲੋਂ ਬਹੁਤ ਜ਼ਿਆਦਾ ਹੈ, ਤੇ ਜਿਹੜੀ ਬਾਡੀ ਹੈ ਇਹਨਾਂ ਦੀ ਉਹ ਵੀ ਤਕਰੀਬਨ ਦੂਜਿਆਂ ਨਾਲੋਂ ਵੱਡੀ ਆ। ਬਾਕੀ ਜਿਹੜਾ ਕੰਪਨੀ ਕਲੇਮ ਕਰਦੀ ਹੈ, ਕੰਪਨੀ ਕਹਿੰਦੀ ਤੁਸੀਂ ਕਿਸੇ ਵੀ ਕੰਪਨੀ ਨਾਲ ਸਾਡਾ ਕੰਪੈਰੀਜ਼ਨ ਕਰ ਲਓ, ਹੋਰ ਕੰਪਨੀਆਂ ਦੇ ਮੁਕਾਬਲੇ ਸੇਮ ਜੇ ਆਪਾਂ ਏ ਐਚ ਦਾ ਬੈਟਰਾ ਲਾਉਂਦੇ, ਮੰਨ ਲਓ ਜੇ ਡੇਢ ਸੌ ਏ ਐਚ ਦਾ Eastman ਦਾ ਲਾਉਂਦੇ ਤੇ ਡੇਢ ਸੌ ਐਚ ਹੋਰ ਕਿਸੇ ਵੀ ਅਦਰ ਕੰਪਨੀ ਦਾ ਲਾਉਂਦੇ ਆ, ਤਾਂ ਉਹਨਾਂ ਦੇ ਨਾਲੋਂ ਜਿਹੜਾ ਦੋ ਤੋਂ ਢਾਈ ਘੰਟੇ ਸਾਡੇ ਵਾਲਾ ਬੈਟਰਾ ਸੇਮ ਐਂਪੀਅਰ ਦੇ ਵਿੱਚ ਜ਼ਿਆਦਾ ਕੱਢੂਗਾ, ਇਹ ਕੰਪਨੀ ਕਲੇਮ ਕਰਦੀ ਹੈ। ਤੇ ਦੂਜਾ ਇਹਦੇ ਵਿੱਚ ਜਿਹੜੀ ਰਿਪਲੇਸਮੈਂਟ ਆ, ਰਿਪਲੇਸਮੈਂਟ ਕੋਈ ਵੀ ਕੰਪਨੀ ਛੱਤੀ ਮਹੀਨੇ ਦੇ ਵਿੱਚ ਨਹੀਂ ਦਿੰਦੀ ਹੈਗੀ, ਸਾਰੀਆਂ ਕੰਪਨੀਆਂ ਡੇਢ ਸਾਲ ਦੇ ਵਿੱਚ ਵਿੱਚ ਰਿਪਲੇਸ ਕਰਦੀਆਂ। ਉਹਦੇ ਤੋਂ ਬਾਅਦ ਜਿਹੜਾ ਮਤਲਬ ਕਿ ਇਹ ਹੋ ਜਾਂਦਾ ਵੀ ਪੰਜਾਹ ਪਰਸੈਂਟ ਕੰਪਨੀ ਦਾ, ਪੰਜਾਹ ਪਰਸੈਂਟ ਕਸਟਮਰ ਦਾ, ਸਾਰਿਆਂ ਦੇ ਅਲੱਗ-ਅਲੱਗ ਸਿਸਟਮ ਆ। ਚਲੋ ਆ ਆ ਇਹਦੇ ਨਾਲ ਲੈਵਲਰ ਵਗੈਰਾ ਵੀ ਜਿਹੜਾ ਟੋਟਲੀ ਸਮਾਨ, ਚਲੋ ਹੋਰ ਬੈਟਰੀ ਨਾਲ ਵੀ ਸ਼ਾਇਦ ਆਉਂਦਾ ਹੋਵੇ, ਪਰ ਇਹਦੇ ਨਾਲ ਜਿਹੜਾ ਸਮਾਨ ਅਸੈਸਰੀ ਦੇ ਵਿੱਚ ਮਿਲਦਾ, ਇੱਕ ਤਾਂ ਆਪਣੇ ਲੈਵਲਰ ਮਿਲ ਜਾਂਦੇ ਜਿਹੜੇ ਆਪਾਂ ਲਾਉਂਦੇ ਪਾਣੀ ਚੈੱਕ ਕਰਨ ਵਾਲੇ, ਤੇ ਦੂਜਾ ਜਿਹੜਾ ਨਟ ਬੋਲਟ ਹੈ ਉਹ ਮਿਲ ਜਾਂਦੇ, ਇੱਕ ਲੁਬਰੀਕੈਂਟ ਦਾ ਜਿਹੜਾ ਪਾਊਚ ਹੈ ਉਹ ਨਾਲ ਮਿਲ ਜਾਂਦਾ। ਤੇ ਬਾਕੀ ਜੇ ਆਪਾਂ ਗੱਲ ਕਰੀਏ ਪ੍ਰਾਈਸ ਵੀ ਇਹਦਾ ਦੂਜਿਆਂ ਦੇ ਮੁਕਾਬਲੇ ਪੰਜ ਸੱਤ ਸੌ ਰੁਪਈਆ ਘੱਟ ਹੀ ਆ। ਜੇ ਆਪਾਂ ਦੋ ਸੌ ਐਂਪੀਅਰ ਦਾ ਬੈਟਰਾ ਲੈਂਦੇ ਹਾਂ ਤਾਂ ਇਹਦਾ ਦੋ ਸੌ ਐਂਪੀਅਰ ਦਾ ਇਕੱਲਾ ਬੈਟਰਾ ਪੰਦਰਾਂ ਹਜ਼ਾਰ ਦਾ, ਤੇ ਨਾਲ ਜੇ ਆਪਾਂ ਦੂਜਾ ਬੈਟਰਾ ਦਿੰਦੇ ਹਾਂ ਉਹ weight ਦੇ ਹਿਸਾਬ ਨਾਲ ਅਲੱਗ-ਅਲੱਗ ਕੰਪਨੀ ਦੇ ਹਿਸਾਬ ਨਾਲ ਜਿਹੜਾ ਉਹਦਾ weight ਆ ਉਹ ਮਾਈਨਸ ਕਰਕੇ ਹੋ ਜਾਂਦਾ, ਮਤਲਬ ਕਿ ਤਿੰਨ ਕੁ ਹਜ਼ਾਰ ਰੁਪਏ ਦਾ ਜਿਹੜਾ ਪੁਰਾਣਾ ਬੈਟਰਾ ਘੱਟ ਹੋ ਜਾਂਦਾ ਤੇ ਬਾਰਾਂ ਕੁ ਹਜ਼ਾਰ ਦਾ ਆਪਾਂ ਨੂੰ ਇਹ ਬੈਟਰਾ ਪੈ ਜਾਂਦਾ ਜੇ ਆਪਾਂ ਲੈਂਦੇ ਹਾਂ। ਤੇ ਜੇ ਆਪਾਂ ਦੋ ਸੌ ਐਂਪੀਅਰ ਲੈਂਦੇ ਹਾਂ ਤਾਂ ਉਹਦੇ 'ਚ ਪੰਜ ਸੱਤ ਸੌ ਰੁਪਈਏ ਦਾ ਫਰਕ ਹੈ, ਇਹ ਆਪਣੇ ਵਾਲਾ ਦੋ ਸੌ ਐਂਪੀਅਰ ਦਾ ਬੈਟਰਾ। ਬਾਕੀ ਕਈ ਭਰਾਵਾਂ ਨੂੰ ਇਹ ਹੁੰਦਾ ਵੀ ਦੂਜੀ ਕੰਪਨੀ ਦੇ ਬੈਟਰੀ ਬਾਈ ਇਹਦੇ ਨਾਲੋਂ ਵੀ ਸਸਤੇ ਹੈਗੇ, ਉੱਥੇ ਪਲੇਟਾਂ 'ਤੇ ਡਿਪੈਂਡ ਆਉਂਦਾ, ਕਈ ਬੈਟਰੀਆਂ ਦੇ ਵਿੱਚ ਜਿਹੜੀਆਂ ਪਲੇਟਾਂ ਗੱਤਾ ਉਹ ਛੋਟਾ ਪਾਇਆ ਹੁੰਦਾ। ਟੋਲ ਫਰੀ ਨੰਬਰ ਆ, ਜੇ ਕੋਈ ਵੀ ਜਾਣਕਾਰੀ ਤੁਸੀਂ ਕੰਪਨੀ ਤੋਂ ਲੈਣੀ ਹੈ ਤਾਂ ਤੁਸੀਂ ਲੈ ਸਕਦੇ ਆ। ਬਾਕੀ ਜੇ ਕਿਸੇ ਵੀ ਭਰਾ ਨੇ ਮੋਰਿੰਡਾ ਏਰੀਆ ਦੇ ਵਿੱਚ ਜਿਹੜਾ ਇਹ ਬੈਟਰਾ ਖਰੀਦਣਾ, ਤਾਂ ਸਭ ਤੋਂ ਬੈਸਟ ਪ੍ਰਾਈਸ ਦੇ ਵਿੱਚ ਰਵੀ ਇਲੈਕਟ੍ਰੋਨਿਕਸ ਕਾਈਨੌਰ ਜਿਹੜਾ ਆਪਣਾ ਭਰਾ ਏ, ਤੇ ਉਹਦੇ ਤੋਂ ਲੈ ਸਕਦੇ ਆ। ਸਾਡੇ ਏਰੀਆ ਦੇ ਤਕਰੀਬਨ ਉਹ ਬੰਦੇ ਨੂੰ ਸਾਰੇ ਜਾਣਦੇ ਆ ਤੇ ਮਤਲਬ ਕਿ ਵਧੀਆ ਬੰਦਾ ਪੂਰਾ। ਬਾਕੀ ਰਵੀ ਦਾ ਇਹ ਬੈਨੀਫਿਟ ਹੈਗਾ ਵੀ ਬਾਈ ਕੰਪਨੀ ਬੇਸ਼ੱਕ ਬਾਂਹ ਫੜਾਵੇ ਨਾ ਫੜਾਵੇ, ਤੇ ਬੰਦੇ ਦੀ ਜਦੋਂ ਤੱਕ ਕਿਸੇ ਵੀ ਚੀਜ਼ ਦੀ ਗਾਰੰਟੀ ਆ, ਉਹ ਬੰਦਾ ਆਪ ਜ਼ਿੰਮੇਵਾਰ ਬੈਠਾ, ਇੰਨੀ ਕੁ ਉਹ ਬੰਦੇ ਦੀ ਤਸੱਲੀ ਹੈ ਜਿਹੜਾ ਰਵੀ ਇਲੈਕਟ੍ਰੋਨਿਕ ਕਾਈਨੌਰ ਆਪਣਾ ਭਰਾ ਏ। ਤੇ ਤੁਸੀਂ ਉਹਦੇ ਤੋਂ ਇਹ ਖਰੀਦ ਸਕਦੇ। ਜੇ ਤੁਹਾਨੂੰ ਅਦਰ ਕਿਸੇ ਵੀ ਕੰਪਨੀ ਦਾ ਬੈਟਰਾ ਚਾਹੀਦਾ, ਚਾਹੇ ਲੂਮੀਨਸ ਦਾ ਚਾਹੀਦਾ, ਕੋਈ ਹੋਰ ਕੰਪਨੀ ਦਾ ਚਾਹੀਦਾ, ਮਾਈਕਰੋਟੈਕ ਦਾ ਉਹਦੇ ਕੋਲ ਹੈ ਨਹੀਂ, ਆਪਾਂ ਪੁੱਛਿਆ ਸੀਗਾ, ਤੇ ਈਸਟਮੈਨ ਦਾ ਚਾਹੀਦਾ ਜਾਂ ਸ਼ਾਰਪ ਹੋਰ ਲੱਲਾ ਭੱਬਾ, ਜਾਂ ਜਿੱਦਾਂ ਕਿ ਇਹਨੂੰ ਵੀ ਗਾਰਡ ਵਗੈਰਾ ਦਾ ਚਾਹੀਦਾ ਹੁੰਦਾ, ਉਹਦੇ ਕੋਲ ਸਾਰੇ ਹੈਗੇ ਆ। ਪਰ ਬੈਸਟ ਆਪਾਂ ਨੂੰ ਉਹਨੇ ਸਲਾਹ ਉਹਦੇ ਮੁਤਾਬਕ ਇਹ ਹੈ, ਤੇ ਆਪਾਂ ਜਦੋਂ ਇਹਦੇ ਬਾਰੇ ਮਾੜਾ ਮੋਟਾ ਨੈੱਟ ਨੁੱਟ 'ਤੇ ਵੀ ਦੇਖਿਆ ਤਾਂ ਸਾਰੇ ਤੋਂ ਬੈਸਟ ਬੈਟਰਾ ਇਹੀ ਆਉਂਦਾ ਵੀ ਸਭ ਤੋਂ ਭਾਰਤ ਦਾ ਵੱਡਾ ਬੈਟਰਾ ਬਣਾਉਣ ਵਾਲੀ ਕੰਪਨੀ ਈਸਟਮੈਨ ਆ। ਜੇ ਤੁਹਾਨੂੰ ਦੱਸਦੀ ਵੀ ਈਸਟਮੈਨ ਕਈ ਬੰਦੇ ਨੇ ਨਹੀਂ ਸੁਣੀ ਹੁੰਦੀ, ਅਗਲਾ ਕਹਿੰਦਾ ਪਤਾ ਨਹੀਂ ਲੋਕਲ ਜਾਂ ਦੇਸੀ ਕੰਪਨੀ ਆ। ਬਾਈ ਲੋਕਲ ਦੇਸੀ ਕੰਪਨੀ ਨੇ ਪਹਿਲਾਂ ਤੋਂ ਜਿਹੜੇ ਇਹ ਟੂਲ ਬਣਾਉਂਦੀ ਹੈ ਕੰਪਨੀ, ਜਿੱਦਾਂ ਹੈਮਰ ਹੋ ਗਏ, ਡਰਿੱਲਾਂ ਹੋ ਗਈਆਂ ਜਾਂ ਹੋਰ ਜਿਹੜਾ ਇਹਨਾਂ ਦਾ ਸਮਾਨ ਆਉਂਦਾ ਜਿਹੜੇ ਆਪਣੇ <clears throat> ਮਿਸਤਰੀ ਵਰਤਦੇ, ਉਹ ਟੂਲ ਬਣਾਉਂਦੀ ਸੀਗੀ। ਤੇ ਹੁਣ ਇਹ ਜਿਹੜੀ ਪਿਛਲੇ ਲਗਾਤਾਰ ਡੇਢ ਦੋ ਸਾਲ ਤੋਂ ਜਿਹੜੀ ਬੈਟਰੀ ਵੀ ਬਣਾ ਰਹੀ ਹੈ, ਇਨਵਰਟਰ ਵੀ ਬਣਾ ਰਹੀ ਹੈ। ਹੋਰ ਮੁਕਾ ਬੈਟਰੀਆਂ ਦੇ ਮੁਕਾਬਲੇ ਜਿਹੜਾ ਇਹਦਾ ਰਿਜ਼ਲਟ ਹੈ, ਜਿੱਥੋਂ ਜਿੱਥੋਂ ਵੀ ਆਪਾਂ ਮਾੜਾ ਮੋਟਾ ਆਪਾਂ ਨੂੰ ਇਹਦੇ ਰਿਵਿਊ ਮਿਲਿਆ ਤੇ ਵਧੀਆ ਹੀ ਮਿਲਿਆ ਵੀ ਬਾਈ। ਹੁਣ ਚਲੋ ਆਪਾਂ ਇਹਨੂੰ ਵਰਤਾਂਗੇ, ਵਰਤ ਕੇ ਤੁਹਾਨੂੰ ਵੀ ਦੱਸ ਦਾਂਗੇ ਅੱਗੇ ਵੀ ਕਿੱਦਾਂ। ਬਾਕੀ ਰੇਟ ਤੁਹਾਨੂੰ ਦੱਸੀ ਦਿੱਤਾ, ਦੋ ਸੌ ਐਂਪੀਅਰ ਦਾ ਬਾਈ ਦਾ ਪੰਦਰਾਂ ਹਜ਼ਾਰ ਰੁਪਈਆ ਰੇਟ ਆ ਜੇ ਇਕੱਲਾ ਬੈਟਰਾ ਲੈਣਾ, ਤੇ ਨਾਲ ਕੱਟ ਕੇ ਲੈਣਾ ਤਾਂ ਤੁਹਾਡਾ ਜਿਹੜਾ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦੂਜੇ ਬੈਟਰੀ ਦਾ ਮਾਈਨਸ ਹੋ ਜਾਊਗਾ। ਉਹ ਤੁਹਾਡੇ ਬੈਟਰੀ 'ਤੇ ਡਿਪੈਂਡ ਕਰਦਾ, ਤੁਹਾਡਾ ਮਤਲਬ ਕਿ ਟਿਊਬੂਲਰ ਬੈਟਰਾ ਜਾਂ ਤੇ ਦੂਜੀ ਪੈਮੀ ਬਾਡੀ ਦਾ ਬੈਟਰਾ, ਕਿਉਂਕਿ ਪੈਮੀ ਬਾਡੀ ਦੇ ਜਿਹੜੇ ਬੈਟਰੇ ਹੁੰਦੇ ਥੋੜ੍ਹੇ ਘੱਟ ਰੱਖ ਹੁੰਦੇ, ਟਿਊਬੂਲਰ ਬੈਟਰਾ ਥੋੜ੍ਹਾ ਜਿਹਾ ਮਹਿੰਗਾ ਰੱਖ ਹੋ ਜਾਂਦਾ। ਤੇ ਇਹ ਬੈਟਰਾ ਟਿਊਬੂਲਰ ਹੀ ਆ, ਤੁਹਾਨੂੰ ਸਾਰਿਆਂ ਨੂੰ ਦਿਖ ਹੀ ਰਿਹਾ ਵੀ ਖੜੀ ਬਾਡੀ ਦਾ ਬੈਟਰਾ। ਇਹਦੇ 'ਚ ਜਿਹੜਾ ਫਰਕ ਕੀ ਹੁੰਦਾ, ਇਹ 'ਚ ਜਿਹੜਾ ਗੱਤਾ ਹੁੰਦਾ ਵਿੱਚ ਉਹ ਵੱਡਾ ਹੁੰਦਾ ਤੇ ਉੱਪਰ ਨੂੰ ਖੜੇ ਟਾਈਪ ਹੁੰਦਾ, ਥੋੜ੍ਹਾ ਜਿਹਾ ਟਾਈਮ ਲਾਈਫ ਇਹਦੀ ਜ਼ਿਆਦਾ ਆ। ਤੇ ਚਲੋ thank you. ਲਓ ਵੀ ਬਾਈ, ਆਹ ਬੈਟਰਾ ਆਪਣੇ ਜਿਹੜਾ ਪੰਦਰਾਂ ਸਾਲ ਕੱਢ ਗਿਆ ਇਨਵਰਟਰ ਤੇ, ਐਮਟੈਕ ਪਾਵਰ। ਤੇ ਹੁਣ ਆਪਾਂ ਚੇਂਜ ਕਰਤਾ ਬੈਟਰਾ। ਹਲੇ ਵੀ ਪਰ ਇਹ ਬਾਈ ਬਿਲਕੁਲ ਜ਼ੀਰੋ ਨਹੀਂ ਹੋਇਆ, ਢਾਈ ਤੋਂ ਤਿੰਨ ਘੰਟੇ ਆਰਾਮ ਨਾਲ ਕੱਢਦਾ ਹਲੇ ਵੀ ਪੰਦਰਾਂ ਸਾਲ ਤੇ ਬਾਅਦ ਵੀ। ਇਹ ਹੁੰਦੀ ਬਾਈ ਪੁਰਾਣੇ ਟਾਈਮ ਜਿਹੜੀ ਕੁਆਲਿਟੀ ਆਉਂਦੀ, ਤੇ ਹੁਣ ਬਹੁਤ ਜ਼ਿਆਦਾ ਕੁਆਲਿਟੀ 'ਚ ਕੰਪਨੀਆਂ ਕੰਪਰੋਮਾਈਜ਼ ਕਰ ਜਾਂਦੀਆਂ।